ਦੋਸਤੋ, ਤੁਸੀਂ ਜੁੜੇ ਹੋ on air ਟੀਵੀ ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਜਿਵੇਂ ਕਿ ਤੁਸੀਂ ਜਾਣਦੇ ਹੋ ਵੀ ਭਾਰਤ ਦੇ ਵਿੱਚ ਅੱਜ ਸੱਤਵੇਂ ਚਰਨ ਦੀਆਂ ਜਿਹੜੀਆਂ ਵੋਟਾਂ ਪੈਣ ਜਾ ਰਹੀਆਂ ਤੇ ਅੰਮ੍ਰਿਤਸਰ ਦੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦੇ ਉੱਪਰ ਜਿਹੜਾ ਕਿ ਮਤਦਾਨ ਕਰਨ ਲਈ ਲੋਕ ਪਹੁੰਚ ਰਹੇ ਨੇ। ਉੱਥੇ ਹੀ ਇੱਕ ਪੋਲਿੰਗ ਸਟੇਸ਼ਨ ਦੇ ਉੱਪਰ ਜਿਹੜੇ ਸਕੂਲ ਪ੍ਰਬੰਧਕ ਨੇ, ਉਹਨਾਂ ਲਈ ਉਹਨਾਂ ਵੱਲੋਂ ਵੋਟਰਾਂ ਨੂੰ ਰਜਾਉਣ ਵਾਸਤੇ, ਜਾਗਰੂਕ ਕਰਨ ਵਾਸਤੇ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਤੇ ਸਜਾਵਟ ਦੀ ਗੱਲ ਕਰੀਏ ਤੇ ਬੜੀ ਅੱਛੀ ਸਜਾਵਟ ਜਿਹੜੀ ਹੈ ਪੋਲਿੰਗ ਬੂਥ ਦੇ ਗੇਟ ਤੇ ਕੀਤੀ ਗਈ ਹੈ। ਗਰਮੀ ਤੋਂ ਬਚਾਉਣ ਲਈ ਲੋਕਾਂ ਨੂੰ ਟੈਂਟ ਲਗਾਏ ਗਏ ਨੇ ਤੇ ਠੰਡੇ ਪਾਣੀ ਦੀ ਛਬੀਲਾਂ ਦੀ ਗੱਲ ਕਰੀਏ, ਨਾਲੇ ਲੋਕਾਂ ਨੂੰ ਗਰਮੀ ਤੋਂ ਰਾਹਤ ਦੇਣ ਵਾਸਤੇ ਕੂਲਰ ਜਿਹੜੇ ਨੇ ਜਗ੍ਹਾ ਜਗ੍ਹਾ ਤੇ ਲਗਾ ਕੇ ਤੇ ਉਹਨਾਂ ਨੂੰ ਗਰਮੀ ਤੋਂ ਰਾਹਤ ਦੇਣ ਦਾ ਪ੍ਰਬੰਧ ਜਿਹੜਾ ਕੀਤਾ ਗਿਆ। ਜੋ ਗੱਲ ਕਰੀਏ ਤੇ ਸਿਖਰਾਂ ਦੇ ਉੱਪਰ ਗਰਮੀ ਆ ਤੇ ਟੈਂਪਰੇਚਰ ਜਿਹੜਾ ਅੰਮ੍ਰਿਤਸਰ ਦਾ ਪੰਤਾਲੀ ਤੋਂ ਸੰਤਾਲੀ ਡਿਗਰੀ ਹੋ ਜਾਂਦਾ, ਲੇਕਿਨ ਪੋਲਿੰਗ ਬੂਥਾਂ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਲੋਕਾਂ ਨੂੰ ਮੁਸ਼ਕਿਲ ਨਾ ਆਵੇ, ਉਹਦੇ ਵਾਸਤੇ ਜਿਹੜੀਆਂ ਠੰਡੇ ਪਾਣੀ ਦੀਆਂ ਛਬੀਲਾਂ ਜਿਹੜੀਆਂ ਗੁਰੂ ਨਗਰੀ ਅੰਮ੍ਰਿਤਸਰ ਦੇ ਹਲਕਾ ਦੱਖਣੀ ਦੇ ਇੱਕ ਸਕੂਲ ਦੇ ਬਾਹਰ ਲਗਾਈਆਂ ਗਈਆਂ ਨੇ ਤੇ ਟੈਂਟ ਲਗਾ ਕੇ ਲੋਕਾਂ ਨੂੰ ਜਿਹੜੀ ਗਰਮੀ ਦੇ ਨਾਲ ਰਾਹਤ ਦਿੱਤੀ ਜਾ ਰਹੀ ਹੈ। ਸੋ ਗੱਲਬਾਤ ਕਰਾਂਗੇ ਉਸ ਸਕੂਲ ਪ੍ਰਬੰਧਕਾਂ ਦੇ ਨਾਲ ਵੀ ਆਖਰ ਇਹ ਉਪਰਾਲਾ ਕਰਨ ਦਾ ਮਨ ਦੇ ਵਿੱਚ ਕਦੋਂ ਆਉਂਦਾ ਹੈ, ਕਿਉਂਕਿ ਵੋਟਿੰਗ ਕਰਨਾ, ਮਤਦਾਨ ਕਰਨਾ ਇੱਕ ਜ਼ਿੰਮੇਵਾਰੀ ਵਾਲਾ ਕੰਮ ਹੈ, ਲੇਕਿਨ ਉਸ ਤੋਂ ਅਲੱਗਾ ਲੋਕਾਂ ਨੂੰ ਜਿਹੜਾ ਇਸ ਪ੍ਰਤੀ ਜਾਗਰੂਕ ਕਰਨਾ ਇੱਕ ਸੰਵਿਧਾਨਿਕ ਹੱਕ ਹੈ, ਉਹਦੀ ਵਰਤੋਂ ਕਰਨ ਲਈ ਜਾਗਰੂਕ ਕਰਨ ਦੀ ਗੱਲ ਜਿਹੜੀ ਇਸ ਸਕੂਲ ਪ੍ਰਬੰਧਕਾਂ ਵੱਲੋਂ ਕੀਤੀ ਜਾ ਰਹੀ ਹੈ। ਸੋ ਗੱਲਬਾਤ ਕਰਾਂਗੇ ਸਕੂਲ ਪ੍ਰਬੰਧਕਾਂ ਦੇ ਨਾਲ ਵੀ ਆਖਰ ਅੱਜ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਪੋਲਿੰਗ ਬੂਥ ਦੇ ਉੱਪਰ ਵੇਖਣ ਨੂੰ ਮਿਲਿਆ। ਹਾਂਜੀ, ਆਪਣਾ ਨਾਮ ਦੱਸ ਕੇ ਜੀ।
ਮੈਂ Kulwinder Kaur, Principal, New Flowers Public Senior Secondary School ਹਾਂ।
ਸੋ ਮੈਡਮ, ਗੱਲ ਕਰੀਏ ਅੱਜ ਤੁਹਾਡੇ ਸਕੂਲ ਦੇ ਵਿੱਚ ਕਾਫੀ ਸਜਾਵਟ ਕੀਤੀ ਗਈ ਹੈ, ਜਿਹੜੇ ਵੋਟਰ ਨੇ ਉਹਨਾਂ ਨੂੰ ਜਿਹੜਾ ਕਿ ਜਾਗਰੂਕ ਕਰਨ ਵਾਸਤੇ, ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ?
ਮਾਹੌਲ ਬਹੁਤ ਵਧੀਆ ਹੈ ਜੀ। ਵੋਟਰਸ ਨੂੰ ਅਟਰੈਕਟ ਕਰਨ ਵਾਸਤੇ, ਬੱਚਿਆਂ ਨੂੰ ਅਟਰੈਕਟ ਕਰਨ ਵਾਸਤੇ ਅਸੀਂ ਸਾ- ਹਰ ਪ੍ਰਬੰਧ ਮੈਨੇਜਮੈਂਟ ਵੱਲੋਂ ਕੀਤਾ ਗਿਆ ਹੈ ਔਰ ਬੱਚਿਆਂ ਵਾਸਤੇ ਗੁਬਾਰੇ ਲਗਾਏ ਹੈ, ਫੈਨਸ, ਕੂਲਰ, ਹਰ ਚੀਜ਼ ਅਸੀਂ ਇੱਥੇ ਬਈ ਜਿਹੜੇ ਵੀ ਵੋਟਰਸ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ।
ਸੋ ਇੱਕ ਲੋਕਾਂ ਦੇ ਮਨ 'ਚ ਗੱਲ ਹੁੰਦੀ ਆ ਵੀ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਟੈਂਪਰੇਚਰ ਪੰਤਾਲੀ ਤੋਂ ਸੰਤਾਲੀ ਡਿਗਰੀ ਜਾ ਰਿਹਾ, ਲੋਕ ਕਿਤੇ ਨਾ ਕਿਤੇ ਗੁਰੇਜ਼ ਕਰਦੇ ਨੇ ਮਤਦਾਨ ਕਰਨ ਨੂੰ। ਆਖਰ ਉਹਨਾਂ ਨੂੰ ਅਪੀਲ ਕੀ ਕਰਨੀ ਚਾਹੋਗੇ ਵੀ ਇੱਥੋਂ ਦੇ ਪ੍ਰਬੰਧਾਂ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਹਿਚਕਿਚਾਹਟ ਨਾ ਰਵੇ, ਲੋਕ ਇੱਥੇ ਵੱਧ ਤੋਂ ਵੱਧ ਮਤਦਾਨ ਕਰਨ?
ਅਸੀਂ ਇਹੀ ਰਿਕੁਐਸਟ ਕਰ ਰਹੇ ਹਾਂ, ਅਸੀਂ ਇਹੀ ਅਪੀਲ ਕਰ ਰਹੇ ਹਾਂ ਕਿ ਗਰਮੀ ਇਹ ਨਾ ਸੋਚਣ, ਗਰਮੀ ਦਾ ਮਾਹੌਲ, ਅਸੀਂ ਇੱਥੇ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਰਹਿਣ ਦਿੱਤਾ। ਪੱਖੇ, ਕੂਲਰ, ਏਸੀ ਸਭ ਕੁਝ ਹੈ, ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ ਤੇ ਉਹ ਆਪਣੇ ਵੋਟ ਦਾ ਸਹੀ ਅ, ਅਧਿਕਾਰ, ਉਹ ਸਾਡਾ ਅਧਿਕਾਰ ਹੈ ਵੋਟ ਪਾਉਣਾ, ਉਹਦਾ ਸਹੀ ਚੂਜ਼ ਕਰਦੇ ਹੋਏ ਵੋਟ ਪਾਉਣ ਜ਼ਰੂਰ ਆਉਣ। ਔਰ ਅ, ਅਸੀਂ ਇੱਥੇ ਠੰਡੇ ਪਾਣੀ ਦਾ ਪ੍ਰਬੰਧ ਕੀਤਾ ਹੈ। ਅ, ਕੋਈ ਵੀ ਵੋਟਰਸ ਨੂੰ ਕੋਈ ਵੀ ਪਰੇਸ਼ਾਨੀ ਨਹੀਂ ਹੋਏਗੀ। ਔਰ ਅਗਰ ਕੋਈ ਅਸੀਂ ਅ, ਅ, ਆਪਣਾ ਘਰ ਘਰੋਂ ਲਿਆਉਣ ਵਾਸਤੇ ਵੋਟਰਸ ਨੂੰ ਈ ਰਿਕਸ਼ਾਜ਼ ਵਗੈਰਾ ਔਰ ਆਪਣੀਆਂ ਗੱਡੀਆਂ ਦਾ ਵੀ ਪ੍ਰਬੰਧ ਕੀਤਾ ਹੈ। ਸਾਡੇ ਡਰਾਈਵਰਸ ਹੈਗੇ ਹੈ।
ਕਿੰਨਾ ਕੁ ਜ਼ਰੂਰੀ ਅੱਜ ਦਾ ਦਿਨ, ਇੱਕ ਇਤਿਹਾਸ ਰਚਿਆ ਜਾਣਾ ਹੈ, ਸਰਕਾਰ ਬਣਨੀ ਹੈ, ਪੰਜ ਸਾਲ ਤੋਂ ਬਾਅਦ ਫਿਰ ਦੁਬਾਰਾ ਮੌਕਾ ਆਉਂਦਾ। ਕਈ ਤਰ੍ਹਾਂ ਦੇ ਰਾਜਨੀਤਿਕ ਆਗੂ ਜਿਹੜੇ ਖੜ੍ਹੇ ਨੇ, ਕਈ ਤਰ੍ਹਾਂ ਦੇ ਉਹਨਾਂ ਵੱਲੋਂ ਲੁਭਾਵਣੇ ਵਾਅਦੇ ਕਰੇ ਜਾਂਦੇ ਨੇ, ਕਈ ਰੋਡ ਸ਼ੋਅ ਕੀਤੇ ਗਏ ਤੇ ਅੱਜ ਉਹ ਦਿਨ ਆ ਗਿਆ ਜਦੋਂ ਲੋਕਾਂ ਨੇ ਆਪਣੇ ਮਤ ਦਾ ਦਾਨ ਕਰਕੇ ਤੇ ਇੱਕ ਚੰਗੀ ਸਰਕਾਰ ਚੁਣਨੀ ਹੈ। ਚਾਰ ਦਿਨ ਨੂੰ, ਚਾਰ ਤਰੀਕ ਨੂੰ ਨਤੀਜੇ ਆਉਣੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਮੈਂ ਤੇ ਇਹੀ ਕਹਾਂਗੀ ਕਿ ਜੋ ਇਹ ਹੈਗਾ ਆਪਣਾ ਵੋਟਰਸ ਨੂੰ ਮੈਂ ਇਹੀ ਅਪੀਲ ਕਰਾਂਗੀ ਕਿ ਇੱਕ ਅੱਛਾ ਆਪਣਾ ਉਹ ਉਮੀਦਵਾਰ ਚੁਣਨ ਜਿਹੜਾ ਕਿ ਉਹਨਾਂ ਦੀ ਆਵਾਜ਼ ਨੂੰ ਲੋਕ ਸਭਾ ਤੱਕ ਪਹੁੰਚਾਵੇ ਔਰ ਜੋ ਵੀ ਪ੍ਰੋਬਲਮਸ ਹੈਗੀਆਂ ਨੇ ਉਹ ਸੋਲਵ ਕਰਨ 'ਚ ਮਦਦ ਕਰੇ।
ਸੋ ਕਿਤੇ ਨਾ ਕਿਤੇ ਸਕੂਲ ਪ੍ਰਬੰਧਕਾਂ ਨੇ ਦੱਸਿਆ ਵੀ ਜਿੱਥੇ ਸਰਕਾਰ ਤੇ ਪ੍ਰਸ਼ਾਸਨ ਆਪਣਾ ਫਰਜ਼ ਨਿਭਾ ਰਿਹਾ, ਪੋਲਿੰਗ ਬੂਥਾਂ ਦੇ ਉੱਪਰ ਜਿਹੜੇ ਲੋਕ ਨੇ ਮਤਦਾਨ ਕਰਨ ਪਹੁੰਚੇ ਨੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੀ ਮੁਹਿੰਮ ਚਲਾਈ ਗਈ ਹੈ, ਲੇਕਿਨ ਇੱਕ ਅਨੋਖਾ ਉਪਰਾਲਾ ਇਸ ਸਕੂਲ ਵੱਲੋਂ ਕੀਤਾ ਗਿਆ। ਸੋ ਸਕੂਲ ਦੇ ਪ੍ਰਬੰਧਕਾਂ ਨਾਲ ਲਗਾਤਾਰ ਗੱਲਬਾਤ ਜਾਰੀ ਹੈ। ਆਪਣਾ ਨਾਮ ਦੱਸ ਕੇ ਜੀ।
ਹਰਪਾਲ ਸਿੰਘ ਜੁਗੇ ਨਿਊ ਫਲਾਵਰ ਸਕੂਲ ਦਾ ਚੇਅਰਮੈਨ ਆ। ਅੱਜ ਅਸੀਂ ਸਾਰੇ ਵੋਟਰਾਂ ਨੂੰ ਅਪੀਲ ਕਰਦੇ ਵੀ ਟਾਈਮ ਨਿਕਲ ਘਰੋਂ ਨਿਕਲੋ, ਆਪਣੀ ਵੋਟ ਦਾ ਸਹੀ ਇਸਤੇਮਾਲ ਕਰੋ, ਕਿਸੇ ਪ੍ਰੈਸ਼ਰ ਥੱਲੇ ਨਹੀਂ ਕਰਨਾ, ਕਿਸੇ ਲਾਲਚ ਥੱਲੇ ਨਹੀਂ ਕਰਨਾ। ਤੇ ਅਸੀਂ ਗ- ਆਪਣਾ ਛੋਟੀਆਂ ਗੱਡੀਆਂ ਲਾਈਆਂ ਘਰੋਂ ਤੋਂ ਵੋਟਾਂ ਲਿਆਉਣ ਵਾਸਤੇ, ਫ੍ਰੀ ਇਨ ਕਾਸਟ ਛਬੀਲ ਲਾਈ ਆ, ਪ੍ਰਬੰਧ ਕੀਤਾ ਲੰਗਰ ਦਾ। ਅੰਦਰ ਮੈਡਮ ਨੇ ਸਾਰਾ ਪ੍ਰਬੰਧ ਕਰਾ ਕੇ ਡਿਊਟੀ ਲਾਈ ਹੋਈ ਆ, ਕੂਲਰ, ਲਾਈਟ, ਏਸੀ, ਤਾਂ ਕਿ ਕੋਈ ਮੁਸ਼ਕਲ ਨਾ ਆਵੇ ਕਿਸੇ ਨੂੰ ਆਉਣ ਜਾਣ ਵਾਸਤੇ ਵੀ ਕੋਈ ਮੁਸ਼ਕਲ ਨਾ ਆਵੇ। ਖੁੱਲ੍ਹਾ ਮਾਹੌਲ ਵਾ ਤੇ ਲੋਕੀ ਆ ਰਹੇ ਆ ਸਾਰੇ ਵੋਟਾਂ ਪਾਉਣ। ਮੇਰੇ ਹਿਸਾਬ ਨਾਲ ਪੰਜਾਹ ਸੱਠ ਪਰਸੈਂਟ ਵੋਟਾਂ ਪੈ ਜਾਣਗੀਆਂ।
ਸੋ ਅਪੀਲ ਲੋਕਾਂ ਨੂੰ ਕੀ ਕਰਨੀ ਚਾਹੋਗੇ ਜਿਹੜੇ ਹਜੇ ਵੀ ਸੋਚ ਰਹੇ ਨੇ ਵੀ ਗਰਮੀ ਘਟੇਗੀ ਜਾਂ ਗਰਮੀ ਕਾਰਨ ਨਹੀਂ ਜਾਣਾ ਵੋਟਾਂ ਪਾਉਣ?
ਮੇਰੀ ਹੱਥ ਜੋੜ ਕੇ ਬੇਨਤੀ ਹੈ ਵੋਟਰਾਂ ਨੂੰ, ਆਪਣੀ ਵੋਟ ਦਾ ਇਸਤੇਮਾਲ ਕਰੋ, ਘਰਾਂ ਚੋਂ ਨਿਕਲ ਕੇ ਬਾਹਰ ਆਓ ਤਾਂ ਕਿ ਵੋਟ ਆਪਣੇ ਸਹੀ ਤਰੀਕੇ ਨਾਲ ਵੋਟ ਪਾਓ, ਜਿੱਥੇ ਪਾਉਣੀ ਹੈ ਸਹੀ ਤਰੀਕੇ ਨਾਲ ਵੋਟ ਪਾਓ।
ਸੋ ਸਕੂਲ ਪ੍ਰਬੰਧਕਾਂ ਵੱਲੋਂ ਇਸ ਪੋਲਿੰਗ ਬੂਥ ਦੇ ਉੱਪਰ ਜਿਹੜੇ ਪ੍ਰਬੰਧ ਕੀਤੇ ਗਏ ਨੇ ਤੇ ਅਪੀਲ ਕੀਤੀ ਜਾ ਰਹੀ ਆ ਉਹਨਾਂ ਵੋਟਰਾਂ ਨੂੰ ਵੀ ਆਖਰ ਵੱਧ ਚੜ੍ਹ ਕੇ ਜਿਹੜਾ ਵਾ ਆਪਣੇ ਮਤਦਾਨ ਕਰੋ। ਅੱਜ ਮਤਦਾਨ ਕਰਨ ਪਹੁੰਚੇ ਹੋ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਪ੍ਰਬੰਧ ਵੇਖਣ ਨੂੰ ਮਿਲੇ ਨੇ?
ਇਹੋ ਜਿਹਾ ਪ੍ਰਬੰਧ ਜੀ, ਮੈਂ ਸੈਂਤੀ ਸਾਲ ਸਰਵਿਸ ਵਿੱਚ ਬੜੀ ਜਗ੍ਹਾ ਇਲੈਕਸ਼ਨ ਡਿਊਟੀ ਕੀਤੀਆਂ ਨੇ, ਕਿਧਰੇ ਵੀ ਇਹੋ ਜਿਹਾ ਮਤਲਬ ਹਰ ਤਰ੍ਹਾਂ ਦੀ ਸਹੂਲਤ ਜਿਹੜੀ ਇਸ ਨਿਊ ਫਲਾਵਰ ਸਕੂਲ ਨੂੰ ਦਿੱਤੀ ਗਈ ਨਾ, ਕਿਧਰੇ ਨਹੀਂ ਅੱਜ ਤੱਕ ਵੇਖੀ। ਇੰਨਾ ਮਤਲਬ ਵੋਟਰ ਹੁੰਦੇ ਬਾਵਜੂਦ ਵੀ ਸਿਕਿਉਰਿਟੀ ਲੋਕਾਂ ਵੱਲੋਂ ਬੜੀ ਬੜੀ ਕਿਰਪਾ ਜੀ, ਇੱਥੇ ਕੋਈ ਐਸੀ ਕੋਈ ਸ਼ਿਕਾਇਤ ਨਹੀਂ, ਸਗੋਂ ਲੋਕਾਂ ਦਾ ਆਪਣੇ ਚ ਭਾਈਚਾਰਾ ਬੜਾ ਬਣਿਆ, ਭਾਵੇਂ ਕੋਈ ਕਿਸੇ ਪਾਰਟੀ ਨਾਲ ਸੰਬੰਧ ਰੱਖਦਾ।
ਸਿਕਿਉਰਿਟੀ ਪੱਖੋਂ ਗੱਲ ਕਰੀਏ, ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ?
ਤੇ ਅਸੀਂ ਵੀ ਇਹੋ ਰਿਕੁਐਸਟ ਕੀਤੀ ਸੀਗੀ ਕਿ ਕੋਈ ਕਿਸੇ ਕਿਸਮ ਦਾ ਮੁੜ ਕੇ ਇੱਕ ਦਿਨ ਦੀ ਗੱਲ ਹੁੰਦੀ ਆ ਤੇ ਆਪਸ 'ਚ ਤਰੇੜਾਂ ਪੈ ਜਾਂਦੀਆਂ, ਸਾਨੂੰ ਸਾਰਾ ਭਾਈਚਾਰਾ ਬਣਾਈ ਰੱਖਣਾ ਚਾਹੀਦਾ।
ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲਿਆ, ਕਿੰਨੇ ਪਰਸੈਂਟ VOTING ਹੋਣ ਦੇ ਚਾਂਸ ਲੱਗਦੇ ਆ?
ਖਾਸ ਕਰ ਇਸ ਵਿੱਚ ਮੈਨੂੰ ਲੱਗਦਾ ਸੱਠ ਪਰਸੈਂਟ ਦੇ ਲਾਗੇ ਲਾਗੇ ਤੇ ਜ਼ਰੂਰ ਜਾਏਗੀ, ਕਿਉਂਕਿ ਭਾਵੇਂ ਗਰਮੀ ਆ, ਲੇਕਿਨ ਇਹ ਸਕੂਲ ਦੇ ਵਿੱਚ ਜੋ ਅੱਠ ਬੂਥ ਹੋਣ ਦੇ ਬਾਵਜੂਦ ਹੀ ਲੋਕੀ ਹੁੰਮ ਹੁਮਾ ਕੇ ਪੁੱਜਣ ਡੇ ਨੇ, ਕਿਉਂਕਿ ਇੱਥੇ ਸਾਰੀਆਂ ਸੁੱਖ ਸਹੂਲਤਾਂ ਨੇ। ਉਹ ਕਹਿੰਦੇ ਘਰ ਬੈਠੇ ਭਾਵੇਂ ਬੱਤੀ ਜਾਂਦੀ ਦੀ ਗਰਮੀ ਹੈ, ਪਰ ਇੱਥੇ ਸਭ ਕੁਝ ਜਨਰੇਟਰ ਵੀ ਹੈ, ਸਭ ਕੁਝ ਕਰਕੇ ਨਾ ਇਹ ਬੜਾ ਵੱਡਾ ਇੱਕ ਵਾਧਾ ਹੈ ਸਕੂਲ ਵਾਲੇ।
ਕੀ ਲੱਗਦਾ ਨਹੀਂ ਵੀ ਵਿਆਹ ਵਾਲਾ ਮਾਹੌਲ ਜਿਹੜਾ ਇਸ ਪੋਲਿੰਗ ਬੂਥ ਦੇ ਉੱਪਰ ਵੇਖਣ ਨੂੰ ਮਿਲ ਰਿਹਾ?
ਇਹ ਬਿਲਕੁਲ ਇਹ ਮੈਰਿਜ ਵਾਂਗੂ ਜਿਵੇਂ ਨਾ ਕੋਈ ਆਇਆ ਹੁੰਦਾ ਵਿਆਹ ਸ਼ਾਦੀਆਂ, ਸਭ ਗੁਬਾਰੇ ਲੱਗੇ ਨੇ, ਸ਼ਾਨ ਸ਼ੌਕਤ ਹੋਇਆ ਪਿਆ ਵਾ ਤੇ ਚਾਅ ਚਾਅ ਚੜਿਆ ਜਿਵੇਂ ਇੱਕ ਉਹ ਇਲੈਕਸ਼ਨਾਂ ਦਾ, ਤੇ ਇੱਕ ਵੈਸੇ ਵੀ ਚਲੋ ਵੀ ਕੋਈ ਸਾਨੂੰ ਇੱਥੇ ਤੰਗੀ ਕੋਈ ਨਹੀਂ ਗੀ, ਭਾਈਚਾਰਾ ਪ੍ਰੇਮ ਨਾਲ ਜਿਹੜੇ ਵੀ ਇੱਕ ਦੂਜੇ ਵਿਰੋਧੀ ਖਿਆਲਾਂ ਦੇ ਵੀ ਹੈ ਨਾ, ਉਹ ਇੱਕ ਹੋ ਕੇ ਇੱਕ ਜਗ੍ਹਾ ਬੈਠ ਕੇ ਖਾ ਪੀ ਰਹੇ ਨੇ, ਛਕ ਰਹੇ ਨੇ, ਕਿਸੇ ਨੂੰ ਕੋਈ ਦਿਲਾਂ ਦੇ ਵਿੱਚ ਕੋਈ ਤਰੇੜ ਨਹੀਂ ਗੀ। ਇਹ ਬੜਾ ਵੱਡਾ ਮਾਲ।
ਸੋ ਇਹ ਹੈ ਅੰਮ੍ਰਿਤਸਰ ਦਾ ਉਹ ਪੋਲਿੰਗ ਬੂਥ ਜਿੱਥੇ ਕਿ ਸਕੂਲ ਪ੍ਰਬੰਧਕਾਂ ਵੱਲੋਂ ਅਜਿਹੇ ਪ੍ਰਬੰਧ ਕੀਤੇ ਗਏ ਨੇ, ਇੱਕ ਵਿਆਹ ਵਾਲਾ ਮਾਹੌਲ ਜਿਹੜਾ ਇੱਥੇ ਵੇਖਣ ਨੂੰ ਮਿਲ ਰਿਹਾ ਤੇ ਲੋਕੀ ਬੜੇ ਚਾਵਾਂ ਦੇ ਨਾਲ ਇੱਥੇ VOTING ਕਰਨ ਪਹੁੰਚ ਰਹੇ ਨੇ। ਸੋ ਗੱਲਬਾਤ ਨਿਰੰਤਰ ਜਾਰੀ ਹੈ ਉਹਨਾਂ ਵੋਟਰਾਂ ਦੇ ਨਾਲ। ਸੋ ਆਪਣਾ ਨਾਮ ਦੱਸ ਕੇ ਜੀ।
ਹਾਂਜੀ, ਮੈਂ ਭਾਈ ਸੁਖਵਿੰਦਰ ਸਿੰਘ ਜੀ। ਅਸੀਂ ਇੱਥੋਂ ਗੁਰਦੁਆਰਾ ਜਿਹੜਾ ਖੂਹ ਬਾਬਾ ਕੂਮਾ ਸਿੰਘ ਹੈ ਨਿਊ ਅੰਤਰਜਾਮੀ ਕਲੋਨੀ 'ਚ, ਉਹਦੇ ਸੇਵਾਦਾਰ ਪ੍ਰਬੰਧਕ ਕਮੇਟੀ ਆ।
ਸੋ ਅੱਜ ਵੋਟਾਂ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਤੇ ਵੋਟਾਂ ਪਾਉਣ ਆਏ, ਅਸੀਂ ਕਹਿੰਦੇ ਵੀ ਲੋਕੀ ਇੱਥੇ ਬਿਲਕੁਲ ਵਧੀਆ ਪ੍ਰਬੰਧ ਕੀਤਾ ਗਿਆ ਨਿਊ ਫਲਾਵਰ ਸਕੂਲ ਸੱਤ ਬੂਥ ਹੋਣ ਕਰਕੇ, ਕਿਉਂਕਿ ਸਾਨੂੰ ਪਤਾ ਹੈ ਰਸ਼ ਪੈਣਾ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ ਸੰਗਤਾਂ ਵਾਸਤੇ। ਨਿਊ ਫਲਾਵਰ ਨਾਲ ਸਕੂਲ ਵਾਲਿਆਂ ਨੇ ਬਹੁਤ ਅੱਛਾ ਤੇ ਬਹੁਤ ਵਧੀਆ ਪ੍ਰਬੰਧ ਕੀਤਾ ਲੋਕਾਂ ਦੀ, ਤਾਂ ਕਿ ਰੁਚੀ ਬਣ ਸਕੇ ਵੋਟਾਂ ਦੇ ਵਿੱਚ। ਇਹ ਜਿਹੜੀ ਰੁਚੀ ਬਣਾਉਣ ਵਾਸਤੇ ਲੋਕਾਂ ਨੂੰ ਕੋਈ ਗਰਮੀ ਵਿੱਚ ਮੁਸ਼ਕਲ ਨਾ ਆਵੇ। ਅੱਜ ਜੋ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ, ਇਹ ਗੁਰੂ ਗ੍ਰੰਥ ਸਾਹਿਬ ਦਾ ਬੇਅਦਬੀ ਕਾਂਡ ਜਿਹੜਾ ਹੋਇਆ, ਉਹਦੀ ਆਪਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਤੁਸੀਂ ਆਓ, ਵੋਟ ਦਾ ਆਪਣਾ ਇਸਤੇਮਾਲ ਕਰੋ, ਚੰਗੇ ਨੁਮਾਇੰਦੇ ਚੁਣੋ ਤਾਂ ਕਿ ਤੁਹਾਡੀ ਇਹ ਆਵਾਜ਼ ਜਿਹੜੀ ਆ ਉਹ ਜਨਤਾ ਦੀ ਬੁਲੰਦ ਹੋ ਸਕੇ। ਘਰਾਂ ਤੋਂ ਬਾਹਰ ਆ ਕੇ ਵੋਟ ਆਪਣੀ ਜ਼ਰੂਰ ਇਸਤੇਮਾਲ ਚੰਗੇ ਨੁਮਾਇੰਦੇ ਚੁਣਨ ਵਾਸਤੇ ਜ਼ਰੂਰ ਕਰੋ ਜੀ। ਲੋਕਾਂ ਨੂੰ ਅਪੀਲ ਕਰਦੇ, ਇੱਥੇ ਕਿਸੇ ਕਿਸਮ ਦੀ ਵੀ ਮੁਸ਼ਕਲ ਨਹੀਂ ਲੋਕਾਂ ਨੂੰ ਆਊਗੀ। ਬਹੁਤ ਵਧੀਆ ਪ੍ਰਬੰਧ ਤੇ ਸਾਰੀ ਗਲੀ ਵਿੱਚ ਟੈਂਟ ਲਾ ਕੇ ਕੀਤਾ ਗਿਆ ਨੂੰ।
ਸੋ ਅਪੀਲ ਬਾਰ-ਬਾਰ ਜਿਹੜੀ ਕੀਤੀ ਜਾ ਰਹੀ ਹੈ ਵੋਟਰਾਂ ਨੂੰ ਵੀ ਕਿਤੇ ਅੱਜ ਦਾ ਦਿਨ ਜਿਹੜਾ ਵਾ ਉਹ ਵਾਂਝਾ ਨਾ ਰਹਿ ਜੇ ਤੇ ਆਪਣੇ ਮਤ ਦਾ ਦਾਨ ਨਿਰੰਤਰ ਕਰਨਾ ਚਾਹੀਦਾ। ਸੋ ਆਪਣਾ ਨਾਂ ਦੱਸ ਕੇ ਜੀ, ਅੱਜ ਮਤਦਾਨ ਕਰਨ ਪਹੁੰਚੇ, ਕੀ ਕਹਿਣਾ?
ਕੁਲਜੀਤ ਕੌਰ।
ਹਾਂਜੀ, ਅੱਜ ਇੱਥੇ ਮਤਦਾਨ ਕਰਨ ਪਹੁੰਚੇ, ਕੀ ਕਹਿਣਾ ਚਾਹੋਗੇ? ਕਿੰਨਾ ਕੁ ਜ਼ਰੂਰੀ ਦਿਨ ਹੈ, ਕਿੰਨਾ ਕੁ ਜ਼ਰੂਰੀ ਬਣਦਾ ਆਪਣਾ ਫਰਜ਼ ਹੈ?
ਸਾਰਿਆਂ ਦਾ ਵੋਟ ਪਾਉਣਾ ਬਹੁਤ ਜ਼ਰੂਰੀ ਹੈ। ਆਪਣਾ ਅਧਿਕਾਰ ਨੂੰ ਆਪਣਾ ਅਧਿਕਾਰ ਚੁਣਨ ਲਈ ਸਾਨੂੰ ਵੋਟ ਪਾਉਣਾ ਬਹੁਤ ਜ਼ਰੂਰੀ, ਇਸ ਲਈ ਅਸੀਂ ਵੀ ਅੱਜ ਵੋਟ ਪਾਉਣ ਲਈ ਆਏ ਹਾਂ। ਚਲੋ ਅੱਗੋਂ ਦੇਖਦੇ ਕਿ ਕੌਣ ਜਿੱਤਦਾ, ਕੌਣ ਨਹੀਂ।
ਸੋ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਗਏ?
Okay, thank you.
ਹਾਂ, ਸੋ ਇਹ ਸਨ ਉਹ ਵੋਟਰ ਗੁਰੂ ਨਗਰੀ ਅੰਮ੍ਰਿਤਸਰ ਦੇ ਜਿਹੜੇ ਕਿ ਅੱਜ ਆਪਣੇ ਮਤ ਦਾ ਦਾਨ ਕਰਨ ਪਹੁੰਚੇ ਨੇ ਤੇ ਕਿਤੇ ਨਾ ਕਿਤੇ ਪ੍ਰਬੰਧਾਂ ਨੂੰ ਲੈ ਕੇ ਉਹਨਾਂ ਨੇ ਸ਼ਲਾਘਾ ਕੀਤੀ ਹੈ ਵੀ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਤੇ ਸਕੂਲ ਵੱਲੋਂ ਗਰਮੀ ਨੂੰ ਦੇਖਦੇ ਹੋਏ ਬੜੇ ਵਧੀਆ ਪ੍ਰਬੰਧ ਕੀਤੇ ਨੇ ਤੇ ਲੋਕ ਜਿਹੜੇ ਨੇ ਆਪਣੇ ਮਤ ਦਾ ਦਾਨ ਕਰਨ ਜ਼ਰੂਰ ਪਹੁੰਚਣ ਤੇ ਆਪਣੀ ਜਿਹੜੀ ਆ ਮਤ ਦੇ ਦਾਨ ਦੇ ਨਾਲ ਚੁਣੀ ਸਰਕਾਰ ਦਾ ਜਿਹੜਾ ਫਰਜ਼ ਬਣਦਾ ਉਹ ਜ਼ਰੂਰ ਕਰਨ। ਤੇ ਚਾਰ ਤਰੀਕ ਤੋਂ ਬਾਅਦ ਹੁਣ ਨਤੀਜੇ ਵੇਖਣੇ ਹੋਣਗੇ ਵੀ ਆਖਰ ਲੋਕਾਂ ਦੇ ਅੱਜ ਦੇ ਮਤਦਾਨ ਤੋਂ ਬਾਅਦ ਕਿਹੜੀ ਸਰਕਾਰ ਜਿਹੜੀ ਆ ਭਾਰਤ ਦੇ ਵਿੱਚ ਬਣਨ ਜਾ ਰਹੀ ਹੈ। ਮੈਨੂੰ ਜਾਣਕਾਰੀ ਜੇ ਸੰਧੂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ on air ਟੀਵੀ।